ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਰਾਜ ਸਿੰਘ, ਪਿੰਡ ਝਬਾਲ ਤੋਂ ਜੀ। ਆਪ ਸਭ ਜੀ ਨੂੰ ਪਤਾ ਜੀ, ਜਿਵੇਂ ਜਿਮਨੀ ਚੋਣ ਤਰਨਤਾਰਨ ਦੀ ਇਸ ਵੇਲੇ ਚੱਲ ਰਹੀ ਹੈ ਜੀ, ਤੇ ਉਹ ਇਲੈਕਸ਼ਨ ਕੱਲੀ ਇੱਕ ਹਲਕੇ ਦੀ ਚੋਣ ਨਹੀਂ ਜੀ, ਇਹ ਹਰ ਇੱਕ ਪੰਜਾਬੀ ਦੀ ਉਹ ਜੰਗ ਆ ਜਿਹੜੀ ਜ਼ੁਲਮ ਦੇ ਵਿਰੁੱਧ ਆ। ਔਰ ਜੋ ਆਮ ਆਦਮੀ ਪਾਰਟੀ ਨੇ 4 ਸਾਲ 'ਚ ਪੰਜਾਬ ਦਾ ਘਾਣ ਕੀਤਾ, ਅੱਜ ਮੌਕਾ ਜ਼ਰੂਰ 27 ਤੋਂ ਪਹਿਲਾਂ ਤਰਨਤਾਰਨ 'ਚ ਆ ਗਿਆ ਔਰ ਇਹ ਤਰਨਤਾਰਨ ਵਾਲੇ ਲੋਕਾਂ ਨੇ ਕੁੱਲ ਪੰਜਾਬ 'ਚ ਸੁਨੇਹਾ ਪਹੁੰਚਾਉਣਾ ਕਿ 27 'ਚ ਇਹਨਾਂ ਦੇ ਨਾਲ ਕੀ ਕਰਨੀ ਹੈ।
ਤੇ ਕੀ ਤੁਹਾਨੂੰ ਮਤਲਬ ਕਿ ਜਿਹੜਾ ਹੁਣ ਚਾਰ ਪੰਜ ਪਾਰਟੀਆਂ ਨੇ, ਸਾਰੀਆਂ ਆਪਣੇ ਆਪ ਨੂੰ ਪੰਥਕ ਕਹਿ ਰਹੀਆਂ ਨੇ, ਤੇ ਕੀ ਤੁਸੀਂ ਮੰਨ ਕੇ ਚੱਲਦੇ ਵੀ ਅਕਾਲੀ ਦਲ ਜਿਹੜਾ ਪੰਥ ਦਾ ਝੰਡਾ ਕਿੰਨਾ ਕੁ ਬੁਲੰਦ ਕਰੇਗਾ?
ਵੇਖੋ ਜੀ, ਪੰਜਾਬ 'ਚ ਰਹਿੰਦਾ ਹਰ ਇੱਕ ਬੰਦਾ ਆਪਣੇ ਆਪ ਨੂੰ ਪੰਥਕ ਕਹਿ ਸਕਦਾ, ਪਰ ਇਹ ਲੋਕਾਂ ਨੇ ਦੱਸਣਾ ਕਿ ਅਸਲ ਪੰਥਕ ਔਰ ਅਸਲ ਪੰਥ ਦੇ ਨਾਲ ਖੜਨ ਵਾਲਾ ਕੌਣ ਹੈ। ਬਾਕੀ ਜਿਹੜੀ ਗੱਲ ਹੈ ਜੀ, ਇੱਥੇ ਸਾਡੀ ਜਿਹੜੀ ਜੰਗ ਆ, ਬਤੌਰ ਜੇ ਤੁਸੀਂ ਮੈਨੂੰ ਪੁੱਛੋ, ਜਦੋਂ ਆਪਾਂ ਇੱਕ ਕਿਸੇ ਘੋੜੇ ਤੇ ਦਾਅ ਲਾਇਆ ਹੋਵੇ, ਉਹਨੂੰ ਆਪਾਂ ਕਿਸੇ ਸੱਜਣ ਤੇ ਆਸ ਰੱਖੀ ਹੋਵੇ, ਜਾਂ ਜਿਹੜਾ ਬੰਦਾ ਪਰਿਵਾਰ ਦਾ ਉਹ ਜੀ ਹੋਵੇ ਜਿਹਨੂੰ 30 ਸਾਲ ਪਰਿਵਾਰ ਨੇ, ਅਕਾਲੀ ਦਲ ਦੇ ਨੇ ਪਿਆਰ ਦਿੱਤਾ ਹੋਵੇ, ਅਹੁਦੇ ਦਿੱਤੇ ਹੋਣ, ਮੌਕਾ ਦਿੱਤਾ ਹੋਵੇ, ਤਾਕਤ ਦਿੱਤੀ ਹੋਵੇ, ਔਰ ਉਹ ਮੌਕੇ ਤੇ ਆ ਕੇ ਆਪਣੀ ਪਾਰਟੀ ਦੇ ਪਿੱਠ 'ਚ ਛੁਰਾ ਮਾਰਿਆ, ਇਕੱਲੀ ਪਾਰਟੀ ਦੇ ਨਹੀਂ, ਹਰ ਉਸ ਸੱਜਣ ਦੇ, ਹਰ ਉਸ ਪਰਿਵਾਰ ਦੇ, ਹਰ ਉਸ ਸਾਥੀ ਦੇ, ਜਿਹੜੇ ਜਿਹੜੇ ਸਾਥੀਆਂ ਨੇ ਰਲ ਕੇ ਉਹਨਾਂ ਨੂੰ 30 ਸਾਲ ਤਾਕਤ 'ਚ ਲਿਆਉਣ ਲਈ ਯਤਨ ਕੀਤਾ, ਹਰ ਉਸ ਬੰਦੇ ਨਾਲ ਜਿਹੜਾ ਐਡਾ ਵੱਡਾ ਵਿਸ਼ਵਾਸਘਾਤ ਕੀਤਾ, ਸਾਡੀ ਲੜਾਈ ਉਸ ਵਿਸ਼ਵਾਸਘਾਤ ਦੇ ਵਿਰੁੱਧ ਆ। ਅਸੀਂ ਇਹ ਦੱਸ ਦਿਆਂਗੇ ਕਿ ਜਿਹੜੇ ਮੌਕਾ ਵੇਖ ਕੇ ਆਪਣਾ ਉੱਲੂ ਸਿੱਧਾ ਕਰਨ ਲਈ ਅੱਜ ਇੱਧਰ ਉੱਧਰ ਛਾਲਾਂ ਮਾਰ ਗਏ ਆ, ਕਿ ਉਹਨਾਂ ਨੂੰ ਮਹਿਸੂਸ ਹੋਊਗਾ ਕਿ ਆਪਣਾ ਘਰ ਛੱਡ ਕੇ ਗਲਤੀ ਕੀਤੀ ਆ। ਬਾਕੀ ਪੰਥ ਤੇ ਅਕਾਲੀ ਦਲ ਅੱਜ ਵੀ ਉੱਥੇ ਹੀ ਖੜਾ ਜੀ, ਬੰਦੇ ਆਉਂਦੇ ਜਾਂਦੇ ਰਹਿੰਦੇ, ਕੋਈ ਫਰਕ ਨਹੀਂ ਪੈਂਦਾ। ਇਹ ਤਰਨਤਾਰਨ ਹਲਕਾ ਪੰਥਕ ਹਲਕਾ ਆ, ਇੱਥੋਂ ਦੇ ਲੋਕ ਆ 11 ਤਰੀਕ ਨੂੰ ਤੁਹਾਨੂੰ ਦੱਸ ਦੇਣਗੇ ਕਿ ਪੰਥਕ ਕੌਣ ਹੈ।
ਸ਼੍ਰੋਮਣੀ ਅਕਾਲੀ ਦਲ ਅਤੇ ਉਹਨਾਂ ਦੇ ਉਮੀਦਵਾਰ ਜਿਹੜੇ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਨੂੰ ਜਿਮਨੀ ਚੋਣ ਦੇ ਲਈ ਕਿੰਨਾ ਕੁ ਮਜ਼ਬੂਤ ਸਥਿਤੀ ਦੇ ਵਿੱਚ ਵੇਖ ਰਹੇ ਹੋ ਜੀ?
ਵੇਖੋ ਜੀ, ਮੈਂ ਅੱਗੇ ਵੀ ਪਹਿਲਾਂ ਵੀ ਕਹਿ ਚੁੱਕਿਆ, ਇਹ ਜੰਗ ਹਰ ਪੰਜਾਬੀ ਦੀ ਆ। ਉਹ ਤਾਂ ਮਜ਼ਬੂਤ ਉਮੀਦਵਾਰ ਆਪ ਹੀ ਹੋ ਜਾਣਗੇ, ਹੈ ਵੀ ਮਜ਼ਬੂਤ ਅਕਾਲੀ ਦਲ ਹੈ ਹੀ, ਪੰਥਕ ਹਲਕਾ ਜੀ, ਤਰਨਤਾਰਨ ਅਕਾਲੀ ਦਲ ਦਾ ਮੁੱਢ ਆ। ਇਸ ਵੇਲੇ ਬੀਬੀ ਜੀ ਦੇ ਮੁਕਾਬਲੇ ਕੋਈ ਵੀ ਕੈਂਡੀਡੇਟ ਲੜਾਈ 'ਚ ਨਹੀਂ ਹੈਗਾ। ਅਕਾਲੀ ਦਲ ਦੀ ਸਥਿਤੀ ਇੱਥੇ ਬਹੁਤ ਜ਼ਿਆਦੀ ਵਧੀਆ ਆ। ਪਿੰਡ ਪਿੰਡ, ਬੱਚਾ ਬੱਚਾ, ਅੱਜ ਸਰਕਾਰ ਨੇ ਜੋ ਕੁਝ ਕੀਤਾ, 5-4 ਸਾਲ ਲੰਘਣ ਨੂੰ ਆਏ ਆ ਜੀ, ਸਰਕਾਰ ਪੰਜਾਬ 'ਚ ਹੈ ਹੀ ਨਹੀਂ। ਮੈਂ ਪਹਿਲਾਂ ਵੀ ਕਹਿੰਦਾ, ਇਹ ਪਹਿਲੀ ਵਾਰ 1947 ਤੋਂ ਬਾਅਦ ਹੋਇਆ ਕਿ ਪੰਜਾਬ 'ਚ ਪੰਜਾਬੀਆਂ ਦਾ ਰਾਜ ਹੀ ਹੈ ਨਹੀਂ।
ਸਾਨੂੰ ਪਤਾ ਹੀ ਨਹੀਂ ਰਾਜ ਸਾਡੇ ਤੇ ਕਰ ਕੌਣ ਰਿਹਾ। ਮੁੱਖ ਮੰਤਰੀ ਸਾਡਾ ਸ਼ਰਾਬੀ ਆ, ਤੇ ਤੁਹਾਨੂੰ ਪਤਾ ਹੀ ਆ ਵੀ ਜੇ ਸ਼ਰਾਬੀ ਬੰਦਾ ਆਗੂ ਬਣ ਜੇ ਤੇ ਕੀ ਹੁੰਦਾ। ਰਾਜ ਪੰਜਾਬ 'ਚ ਕਿਸੇ ਦਾ ਹੈ ਨਹੀਂ। ਲੋਕ ਤੇ ਮੌਕਾ ਲੱਭਦੇ ਸੀ ਆ, ਚਲੋ ਉਹ ਕੁਦਰਤੀ ਕਾਰਨ ਆ, ਕੋਈ ਗੱਲ ਇਹੋ ਜਿਹੀ ਹੋ ਗਈ ਆ, ਬਾਈ ਇਲੈਕਸ਼ਨ ਆ ਗਿਆ, ਤੇ ਲੋਕ ਤਾਂ ਐਡੇ ਅੱਕੇ ਪਏ, ਤੁਹਾਨੂੰ ਦੱਸਣਗੇ ਜੀ।
ਜੀ।
ਹੂੰ
ਝਬਾਲ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਵੋਟ ਮੌਜੂਦ ਹੈਗੀ ਹੈ ਤੇ ਜਦੋਂ ਵੀ ਚੋਣ ਹੁੰਦੀ ਹੈ ਝਬਾਲ ਵੱਲ ਜ਼ਰੂਰ ਸਭ ਦਾ ਧਿਆਨ ਹੁੰਦਾ ਹੈ। ਝਬਾਲ ਦਾ ਕੀ ਮਨ ਬਣਿਆ ਬਤੌਰ ਝਬਾਲ ਵਾਸੀ, ਕੀ ਲੱਗਦਾ ਕਿੰਨੀ ਕੁ ਹਵਾ ਅਕਾਲੀ ਦਲ ਦੀ ਹੈਗੀ ਹੈ?
ਝਬਾਲ ਦਾ ਤੁਸੀਂ ਨਾਂ ਲਿਆ, ਝਬਾਲ ਉਹ ਪਿੰਡ ਆ ਜੀ ਜਿਹਨੇ ਵੱਡੀਆਂ ਵੱਡੀਆਂ ਮੂਵਮੈਂਟਸ ਸਿੱਖ ਕੌਮ ਦੀਆਂ ਸ਼ੁਰੂ ਕੀਤੀਆਂ, ਜਿਨ੍ਹਾਂ ਚੋਂ ਜਿਸ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਸ਼ੁਰੂਆਤ ਇਸ ਪਿੰਡ ਤੋਂ ਹੋਈ ਹੈ।
ਅਕਾਲੀ ਦਲ ਦਾ ਮੁੱਢ। ਹੂੰ
ਤੇ ਸਾਨੂੰ ਇਹ ਸਮਝ ਲਓ ਕਿ ਅੱਜ ਭਾਰ ਆ ਜਿਹੜਾ ਲਾਹੁਣਾ ਕਿ ਸਾਡਾ ਇੱਕ ਉਹ ਬੰਦਾ ਜਿਹੜਾ ਮੌਕੇ ਤੇ ਛੱਡ ਕੇ ਛਾਲ ਮਾਰ ਕੇ ਤੇ ਰਾਜਕ੍ਰਿਤਾ ਸ਼੍ਰੇਣੀ ਵੱਲ ਚਲੇ ਗਿਆ ਕਿ ਸ਼ਾਇਦ ਮੇਰਾ ਉਧਰੋਂ ਕੁਝ ਬਣ ਜੇ।
ਹੂੰ
ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਇਹ ਬੜੇ ਅਣਖੀ ਲੋਕ ਆ ਮਾਝੇ ਦੇ, ਔਰ ਖਾਸ ਕਰਕੇ ਮਾਝੇ ਦੀ ਧੁੰਨੀ ਦਾ ਪਿੰਡ ਆ ਝਬਾਲ।
ਹੂੰ
ਤੁਸੀਂ ਆਉਣ ਵਾਲੇ ਦਿਨਾਂ 'ਚ ਵੇਖੋਗੇ ਤਰਨਤਾਰਨ ਨਹੀਂ, ਇਹ ਪੰਜਾਬ ਦੀ ਜਿਹੜੀ ਅਕਾਲੀ ਦਲ ਦੀ 27 ਦੀ ਜਿੱਤ ਆ, ਉਹਨੂੰ ਸ਼ੁਰੂਆਤ ਅੱਜ ਫਿਰ 100 ਸਾਲ ਪੁਰਾਣਾ ਪਿੰਡ ਉਹ ਝਬਾਲ ਉਵੇਂ ਹੀ ਸ਼ੁਰੂਆਤ ਕਰੂਗਾ। ਬੱਚਾ ਬੱਚਾ ਅਕਾਲੀ ਦਲ ਦੇ ਨਾਲ ਆ। ਬਾਕੀ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ, ਗੱਲਾਂ ਬਾਤਾਂ ਕਰਦੇ ਰਵਾਂਗੇ, ਤੁਸੀਂ ਵੇਖੋਗੇ ਹਨੇਰੀ ਚੱਲਦੀ। ਅਕਾਲੀ ਦਲ ਜਿੱਤ ਵੱਲ ਨੂੰ ਵਧ ਰਿਹਾ, ਅੱਜ ਦੀ ਨਹੀਂ 27 ਦੀ ਜਿੱਤ ਵੱਲ ਨੂੰ ਵੀ ਵਧ ਰਿਹਾ ਜੀ।
ਜੀ ਭਾਜੀ, ਇੱਕ ਮਿੰਟ, ਮੋਨੂ ਝਬਾਲ, ਮੋਨੂ
ਇਹ ਜਿੱਤ ਅਕਾਲੀ ਦਲ ਦੀ 27 ਦੀ ਜਿੱਤ ਪੱਕੀ ਕਰੂਗੀ।
ਹੂੰ ਹੂੰ ਠੀਕ। ਤੇ ਜਿਹੜਾ ਮਤਲਬ ਕਿ ਹੁਣ ਇੱਥੋਂ ਜਿਹੜਾ ਇਹ 108 ਪੰਚਾਇਤਾਂ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ, ਉਹਦੇ ਵਿੱਚ ਕਿੰਨਿਆਂ ਕੁ ਦਾ ਸਮਰਥਨ ਜਿਹੜਾ ਵਾ ਪਾਰਟੀ ਨੂੰ ਮਿਲ ਰਿਹਾ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਆਪਾਂ ਇਹ ਗੱਲ ਕਰੀਏ, ਜਿਹੜੇ ਸਰਪੰਚ ਇਸ ਪੰਚਾਇਤ ਦੀਆਂ ਚੋਣਾਂ 'ਚ ਬਣੇ ਆ, ਜੇ ਆਪਾਂ ਗਿਣਤੀ 'ਚ ਹੀ ਪੈ ਜਾਈਏ ਤਾਂ ਅੱਧਿਓਂ ਵੱਧ ਸਰਪੰਚ ਉਹ ਆ ਜਿੱਥੇ ਆਮ ਆਦਮੀ ਪਾਰਟੀ ਨੇ ਧੱਕਾ ਕਰਕੇ ਉਹ ਫੜ ਕੇ ਐਂ ਫੜ ਕੇ ਬਣਾਤੇ।
ਹੂੰ ਹੂੰ ਹੂੰ
ਪਰ ਫੇਰ ਵੀ ਤਕਰੀਬਨ ਜੀ ਸਾਡੇ ਕੋਲ ਜੇ ਤੁਸੀਂ ਸਰਪੰਚਾਂ ਦੀ ਗੱਲ ਕਰੋਗੇ ਤੇ ਤਕਰੀਬਨ ਸਾਡੇ ਕੋਲ 60 ਪੰਚਾਇਤਾਂ ਤਕਰੀਬਨ ਸਰਪੰਚ ਜਿਹੜੇ ਆ ਉਹ ਅਕਾਲੀ ਦਲ ਦੇ ਨਾਲ ਤੁਰ ਚੁੱਕੇ ਆ। ਬਾਕੀ ਕਈਆਂ ਪਿੰਡਾਂ ਦੇ ਜੇ ਸਰਪੰਚ ਨਾਲ ਨਹੀਂ ਵੀ ਹੈਗੇ, ਉਹ ਪਿੰਡ ਦੇ ਲੋਕ ਪਰਸਨਲੀ ਕਈ ਕੰਟੈਕਟ ਕਰ ਰਹੇ ਆ, ਕਈ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਮਿਲ ਰਹੇ ਆ।
ਹੂੰ।
ਲੋਕ ਸਰਕਾਰ ਦੀ ਕਿਸੇ ਵੀ ਪਾਲਿਸੀ ਤੋਂ ਖੁਸ਼ ਨਹੀਂ ਹੈਗੇ। ਤੁਸੀਂ ਵੇਖੋਗੇ ਪਿੰਡ ਪਿੰਡ ਲੋਕਾਂ ਦਾ ਮੁਹਾਨ ਜਿਹੜਾ ਉਹ ਅਕਾਲੀ ਦਲ ਵੱਲ ਨੂੰ ਹੋ ਗਿਆ।
ਝਬਾਲ ਤੋਂ ਤੁਹਾਡੇ ਆਗੂ ਹੀ ਨੇ।
ਸਰ, ਉਹਨਾਂ ਨੂੰ ਕੀ ਕਹੋਗੇ ਜਿਹੜੇ ਮੌਕੇ ਤੇ ਆ ਕੇ ਕਹਿੰਦੇ ਸਾਡੇ ਪੰਥ ਨੂੰ ਖਤਰਾ ਹੈ, ਤੇ ਜਦੋਂ ਕਿ ਪੰਥ ਨੂੰ ਏਕਤਾ ਇਕੱਠੇ ਹੋਣਾ ਚਾਹੀਦਾ ਸੀ? ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚੋਂ ਸੁਖਵਿੰਦਰ ਕੌਰ ਰੰਧਾਵਾ, ਤੇ ਉਹ ਪੰਥ ਨਹੀਂ ਉਹਨਾਂ ਦਾ ਸਾਥ ਦੇਣਾ ਚਾਹੀਦਾ ਜਿਹੜੇ ਪਹਿਲੋਂ ਚੋਣ ਮੈਦਾਨ 'ਚ ਸੀ?
ਵੇਖੋ ਜੀ, ਗੱਲ ਆ, ਸਾਰੇ ਘਰਾਂ 'ਚ, ਸਾਰੇ ਪਰਿਵਾਰਾਂ 'ਚ ਕਈ ਕਈ ਆਪਾਂ ਕਹਿ ਲੈਂਦੇ ਹਾਂ ਵੀ ਕਈ ਪਾਸਿਆਂ ਨੂੰ ਪਰਿਵਾਰ ਚਲੇ ਜਾਂਦਾ।
ਹੂੰ
ਇਹ ਗੱਲ 'ਚ ਕੋਈ ਸ਼ੱਕ ਨਹੀਂ ਆ ਵੀ ਪੰਥ ਇਕੱਠਾ ਹੋਊਗਾ ਤੇ ਪੰਥ ਦੀ ਤਾਕਤ ਵਧੂਗੀ।
ਹੂੰ
ਬਾਕੀ ਬੀਬੀ ਜੀ ਧਰਮੀ ਫੌਜੀ ਪਰਿਵਾਰ ਪਹਿਲਾਂ ਆਲਰੇਡੀ ਅਕਾਲੀ ਦਲ ਨੇ ਕੈਂਡੀਡੇਟ ਅਨਾਉਂਸ ਕਰ ਚੁੱਕੇ, ਔਰ ਜਿਵੇਂ ਤੁਸੀਂ ਉਹਨਾਂ ਤੋਂ ਸੁਣਿਆ ਵੀ ਹੈ ਵੀ ਇਸ ਪਰਿਵਾਰ ਨੇ ਵੀ ਪਿਛਲੀ ਚੋਣ 'ਚ ਭਾਈ ਅੰਮ੍ਰਿਤਪਾਲ ਸਿੰਘ ਦੀ ਉਹਨਾਂ ਮਦਦ ਵੀ ਕੀਤੀ ਸੀ।
ਹੂੰ ਹੂੰ
ਤੇ ਮੇਰੇ ਖਿਆਲ ਨਾਲ ਆਪਾਂ ਨੂੰ ਹਰ ਵਾਰੀ ਇਹ ਨਹੀਂ ਸੋਚਣਾ ਚਾਹੀਦਾ, ਇਹ ਚਾਹੀਦਾ ਸੀਗਾ ਕਿ ਬਾਕੀ ਪੰਥਕ ਧਿਰਾਂ ਵੀ ਇਹ ਸੋਚਦੀਆਂ ਕਿ ਆਪਾਂ ਰਲ ਮਿਲ ਕੇ ਧਰਮੀ ਫੌਜੀ ਪਰਿਵਾਰ ਤੇ, ਔਰ ਸਭ ਤੋਂ ਵੱਡੀ ਗੱਲ ਜੀ ਆਪਣੀ ਪਾਰਟੀ ਅਕਾਲੀ ਦਲ ਕੋਈ ਛੋਟੀ ਚੀਜ਼ ਨਹੀਂ, 100 ਸਾਲ ਪੁਰਾਣਾ ਇਤਿਹਾਸ ਹੈ ਔਰ ਚੱਪੇ ਚੱਪੇ ਤੇ ਖੂਨ ਡੋਲ੍ਹ ਕੇ ਪਾਰਟੀ ਬਣੀ ਹੈ।
ਹੂੰ ਹੂੰ ਹੂੰ
ਅਕਾਲੀ ਦਲ ਦਾ ਕੈਂਡੀਡੇਟ ਹੋਣਾ ਔਰ ਇੱਕ ਉਹ ਪਰਿਵਾਰ ਜਿਨ੍ਹਾਂ ਨੇ ਕੁਰਬਾਨੀ ਕੀਤੀ ਪੰਥ ਵਾਸਤੇ, ਅੱਜ ਪੰਥਕ ਧਿਰਾਂ ਨੂੰ ਇਕੱਠੇ ਹੋ ਕੇ ਅਕਾਲੀ ਦਲ ਦਾ ਸਾਥ ਦੇਣਾ ਚਾਹੀਦਾ ਹੈ।
ਹੂੰ।
ਔਰ ਦੂਜੀ ਗੱਲ, ਦੁਸ਼ਮਣ ਤਗੜਾ ਹੋ ਜਾਂਦਾ ਜਦੋਂ ਤੁਸੀਂ ਆਪਸ 'ਚ ਪਾੜ ਜਾਂਦੇ ਜੇ। ਲੜਾਈ ਤਾਂ ਸਾਡੀ ਉਸ ਜ਼ੁਲਮ ਦੇ ਖਿਲਾਫ ਆ, ਉਸ ਸਰਕਾਰ ਦੇ ਖਿਲਾਫ ਆ ਜਿਹੜੀ ਚਾਰ ਚੁਫੇਰੇ ਤੁਸੀਂ ਆ ਵੇਖੋ ਕੀ ਬਣ ਕੀ ਰਿਹਾ ਜੀ, ਜਿਹਦੇ ਤੇ ਮਰਜ਼ੀ ਇੱਕ ਨਵੀਂ ਕਿਸਮ ਦਾ ਸਰਕਾਰੀ ਅੱਤਵਾਦ ਉਹਨਾਂ ਨੇ ਚਲਾਇਆ ਹੋਇਆ ਜੀ। ਜਿਹੜੇ ਮਰਜ਼ੀ ਮੁੰਡੇ ਨੂੰ ਗੈਂਗਸਟਰ ਦਾ ਲੇਬਲ ਲਾ ਕੇ ਤੇ ਗੋਲੀ ਮਾਰ ਦਿੰਦੇ ਆ। ਹੋਰ ਇਹ ਕੀ ਹੈ ਜੀ?
ਝਬਾਲ ਤੋਂ ਹੀ ਤੁਹਾਡੇ ਆਗੂ ਨੇ ਬੜੇ ਪੁਰਾਣੇ ਪਾਰਟੀਆਂ ਨਾਲ ਜੁੜੇ ਹੋਏ ਮੋਨੂ ਚੀਮਾ ਹੋਣੀ, ਉਹ ਕਹਿੰਦੇ ਆ ਕਿ ਇੱਥੋਂ ਬਹੁਤ ਵੱਡੀ ਗਿਣਤੀ ਵਿੱਚ ਵੋਟ ਕੱਢ ਕੇ ਦੇਵਾਂਗੇ ਤੇ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੂਗੀ, ਸਰਪੰਚ ਬਹੁਤ, ਪੰਚਾਇਤਾਂ ਬਹੁਤ ਆ ਸਾਡੇ ਕੋਲ।
ਮੋਨੂ ਜੀ ਬਾਰੇ ਤੇ ਮੈਂ ਹੱਥ ਹੀ ਜੋੜ ਦਿੰਦਾ ਜੀ, ਮੈਂ ਉਹਨਾਂ ਦੀ ਕੋਈ ਗੱਲ ਕਰਨੀ ਨਹੀਂ ਚਾਹੁੰਦਾ ਜੀ।
ਜੀ, ਜੋ ਵਿਰੋਧੀ ਪਾਰਟੀਆਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਜੋ ਵਿਰੋਧੀ ਪਾਰਟੀਆਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਕਿ ਅਕਾਲੀ ਦਲ ਬੜਾ ਲੰਮਾ ਸਮਾਂ ਸੱਤਾ ਦੇ ਵਿੱਚ ਰਹੀ ਹੈ, ਉਦੋਂ ਕਿਉਂ ਨਹੀਂ ਵਿਕਾਸ ਕੀਤਾ ਗਿਆ, ਹੁਣ ਅਸੀਂ ਕਰਾਂਗੇ, ਇਹ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਇਸ 'ਤੇ ਤੁਸੀਂ ਕੀ ਸੁਨੇਹਾ ਲੋਕਾਂ ਨੂੰ ਦੇਣਾ ਚਾਹੋਗੇ?
ਉਹ ਉਹਨਾਂ ਦੀ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਭਾਜੀ, ਕੌਣ ਇਹ ਕਹਿੰਦਾ?